ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੈ? ਜਾਨਵਰ ਕਾਇਮ ਨੇ ਮੇਰੇ ਵੀਰੋ? ਤੇ ਅੱਜ ਕਰਾਂਗੇ deworming ਤੇ ਆਂਡਾ ਫੁੱਟ ਰਿਹਾ ਤੇ ਕਈ ਆਂਡੇ ਪਏ ਸੀ ਕਬੂਤਰੀਆਂ ਨੇ ਮਿਲ ਕੇ, ਆਪਸ ਚ ਮਿਲ ਕੇ ਧਰ ਲਏ, ਤਾਂ ਕਰਕੇ ਤੇ deworming ਕਰਾਂਗੇ ਅੱਜ। ਕਬੂਤਰ ਗਿਣਦੇ ਆ, ਕਬੂਤਰ ਕਬੂਤਰੀਆਂ ਕਿੰਨੀਆਂ ਨੇ, ਉਸ ਹਿਸਾਬ ਨਾਲ ਕਰਦੇ ਆ ਫਿਰ ਪਾਣੀ ਪੂਣੀ ਰੈਡੀ। ਤੇ ਚਿੰਨੀ ਤਾਂ ਖੋਲਿਆ ਸੀ ਬਾਬੇ ਮੈਂ ਥੱਲੋਂ, ਤੇ ਬਸ ਇੱਕ ਕਬੂਤਰ ਨੂੰ ਪੱਚੀ ਐਮ ਐਲ ਪਾਣੀ ਲਾਵਾਂਗੇ ਤੇ ਚਿੰਨੀ ਚ ਲਾਵਾਂਗੇ ਬਾਬਿਓ। ਲੋ ਜੀ, ਚਿੰਨੀ ਖੋਲ ਲਿਆ ਸੀ ਮੈਂ, ਬਾਕੀ ਆਪਦੇ ਪੀਣ ਨੂੰ ਲਿਆਏ। ਤੇ ਦੇਖਦੇ ਕਿੰਨੇ ਕਬੂਤਰ ਆ, ਉਸ ਹਿਸਾਬ ਨਾਲ ਸਰਿੰਜਾ ਪਾ ਪਾ ਦਾਂਗੇ ਪੱਚੀ ਪੱਚੀ ਕਰਕੇ, ਇੱਕ ਕਬੂਤਰ ਨੂੰ ਪੱਚੀ ਐਮ ਐਲ। ਤੇ ਦਵਾਈ ਲਾਵਾਂਗੇ।
ਪਾਣੀ ਦਾ ਇੱਕ ਹੋਰ ਰੱਖਿਆ ਹੋਇਆ।
ਇੱਕ ਹੋਰ ਆਂਡਾ ਧਰਿਆ ਹੋਇਆ। ਲੋ ਜੀ, ਚੋਬਰ ਕਹਿੰਦਾ ਇੱਕ ਹੋਰ ਧਰਿਆ ਹੋਇਆ ਆਂਡਾ।
ਮੇਰੀ ਕੱਢ ਰਹੀ ਅੰਡਿਆਂ ਦੀ ਓਏ।
ਲੋ ਜੀ, ਤੇ ਵੈਸੇ ਆਂਡੇ ਚਾਹੀਦੇ ਆਪਣਾ ਅਗਲੇ ਸੀਜ਼ਨ, ਮਨ ਕਰੇ ਧਰਨ ਨਾ ਫਿਰ ਉਹ ਆਂਡੇ ਤੇ ਆਂਡਾ।
ਸਾਰਿਆਂ ਦੀ ਲਾ ਦਈਏ। ਉਹ ਕਬੂਤਰ ਆ ਉਹਨਾਂ ਦਾ।
ਕੀ ਕਿਹੜਾ? ਚਲ ਕੋਈ ਨਹੀਂ। ਤੇ ਜਾਨਵਰ ਕਿੰਨੇ ਨੇ, ਉਸ ਹਿਸਾਬ ਨਾਲ ਕਰਦੇ ਆ ਫਿਰ।
ਸਾਰਿਆਂ ਦੀ ਲਾਣੀ ਹੈ
ਹਾਂ, easy pet ਲਾਵਾਂਗੇ।
ਲਾ ਸਾਰਿਆਂ ਦੇ ਬਾਬੇ। ਮਿਣ ਮਿਣ ਕੇ ਕਬੂਤਰਾਂ ਦਾ ਪਾਣੀ ਪਾ ਲਈਏ। ਪੱਚੀ ਪੱਚੀ। ਲੋ ਜੀ, ਬਾਈ ਕਬੂਤਰ ਨੇ ਟੋਟਲ, ਬਾਈ ਸਰਿੰਜਾਂ ਪਾ ਲਈਏ।
ਬਾਈ ਕਬੂਤਰ
ਇੱਕ ਇੱਕ ਅੱਧੀ ਫਾਲਤੂ ਪਾ ਲਾਂਗੇ, ਕਈ ਵਾਰ ਕਬੂਤਰ ਗਲਾਚ ਜਾਂਦਾ ਹੈ। ਲੋ ਜੀ, ਸਰਿੰਜਾਂ ਪਾ ਲਈਏ, ਦੋ, ਤਿੰਨ, ਪੰਜਾਹ ਪਾ ਲਾ।
ਮੇਰੇ ਵੀਰੋ, ਪੂਰਾ ਪੂਰਾ ਪਾਣੀ ਸੀ, ਬਸ ਇੱਕ ਦੋ ਸਿਰਿੰਜ ਫਾਲਤੂ ਹੋ ਗਈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਗੋਲੀ ਲਾਵਾਂਗੇ ਆਪਾਂ easy pet ਮਿੱਤਰੋ। ਆਹ ਗੋਲੀ ਹੈ ਲਾਲ ਜਿਹੇ ਰੰਗ ਦੀ, ਤੇ ਇਹ ਇੱਕ ਗੋਲੀ ਲੱਗਦੀ ਹੈ ਚਾਲੀ ਕਬੂਤਰਾਂ ਨੂੰ, ਤੇ ਆਪਣੇ ਬਾਈ ਕਬੂਤਰ ਨੇ, ਅੱਧੀ ਗੋਲੀ ਲਾ ਦਾਂਗੇ ਵੈਸੇ, ਅੱਧੀ ਥੋੜੀ ਜਿਹੀ ਫਾਲਤੂ ਲੈ ਲਾਂਗੇ ਅੱਧੀ ਤੋਂ। ਵੈਸੇ ਤੇਜ਼ ਨਹੀਂ ਹੁੰਦੀ, ਸਹੀ ਹੁੰਦੀ ਹੈ। ਤੇ ਡਾਕਟਰ ਪਲੱਸ ਵੀ ਹੁੰਦੀ ਹੈ ਤੇ ਪੈਪਰਾਜੀਨ ਹੁੰਦੀ ਹੈ, ਤੇ ਆਪਾਂ ਤਾਂ ਆਹੀ ਲਾਈ ਜਾਂਦੇ ਆ। ਪਿਛਲੀ ਵਾਰੀ ਆਹ ਲਾਈ ਸੀ ਤੇ ਹੁਣ ਵੀ ਲਾਈ ਹੈ। ਪੈਪਰਾਜੀਨ ਆਪਾਂ ਪੈ ਪਿਛਲੀ ਤੋਂ ਪਿਛਲੀ ਵਾਰੀ ਲਾਈ ਸੀ, ਉਹ ਵੀ ਵਧੀਆ, ਮਾੜੀ ਨਹੀਂ ਹੈਗੀ, ਪਰ ਉਹ ਜ਼ਿਆਦਾ ਤੇਜ਼ ਨਹੀਂ ਹੁੰਦੀ। ਤੇ ਆਹ ਗੋਲੀ ਕੁੱਟਣੀ ਪਊਗੀ, ਖੁਰਨੀ ਨਹੀਂ, ਪਹਿਲਾਂ ਕੁੱਟ ਕੇ ਫਿਰ ਸੈਟਿੰਗ ਕਰਨੀ ਪਊਗੀ ਇਹਦੀ। ਤੇ ਆਪਣਾ ਯੰਤਰ ਕੁੱਟਣ ਵਾਲਾ ਚੱਕ ਲਈਏ। ਲਓ ਬਾਬਿਓ, ਤੇ ਗੋਲੀ ਪਾ ਕੇ ਇਹ ਚ ਅੱਧੀ ਅੱਧੀ ਦਾ ਥੋੜੀ ਜਿਹੀ ਜ਼ਿਆਦਾ ਵੈਸੇ ਲਾ ਲਈ, ਹਿਸਾਬ ਆਪਣਾ ਯਾਰ। ਤੇ ਕੁੱਟਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਲੈ ਦਿਖਾਈ ਦਿੰਦੇ ਆ ਚੋਪਰਾ। ਅੱਧੀ ਕਰ ਇਹਨੂੰ, ਅੱਧੀ ਤੋਂ ਬਾਵਾ ਤੋੜ ਲਈ, ਅੱਧੀ ਤੋਂ ਜ਼ਿਆਦਾ।
ਐਂ ਟੁੱਟ ਜੂਗੀ।
ਪੌਣੀ ਕੁ ਤੋੜ ਲੈ।
ਟੁੱਟਦੀ ਤਾਂ ਨਹੀਂ ਆ। ਚੱਕ, ਕਿਹੜਾ ਆਹ ਪੀਸ ਪਾ ਲਾਂਗਾ, ਸਹੀ ਹੈ ਵੈਸੇ।
ਹਾਂ ਬਸ ਸਹੀ ਹੈ। ਦਿਖਾਈਏ।
ਇੰਨਾ ਕੁ ਰਹਿ ਗਿਆ ਵੈਸੇ।
ਬਰਾਬਰ ਹੀ ਟੁੱਟੀ ਆ।
ਬਸ ਇੰਨੀ ਕੁ ਪਾ ਲਿਓ, ਅੱਧੀ ਪਾ ਲਿਓ ਯਾਰ, ਦੋ ਕਬੂਤਰ ਫਾਲਤੂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆਹ ਪਾ ਲਾ ਬਸ।
ਤੇ ਗਰਮੀ 'ਚ ਯਾਰ ਗਰਮ ਹੁੰਦੀ ਹੈ ਦਵਾਈ ਵੀ, ਜ਼ਿਆਦਾ ਨਹੀਂ ਲਾਣੀ ਚਾਹੀਦੀ, ਹਲਕੀ ਹਲਕੀ ਲਾਵਾਂਗੇ। ਜੋੜੀਆਂ ਲਾਣੀਆਂ ਬਾਬੇ ਹੁਣ ਤਾਂ ਕਰਕੇ ਲਾਈ ਜਾਂਦੇ ਆ। ਤੇ ਇਹ ਤੋਂ ਬਾਅਦ ਆਪਾਂ ਦਸ ਕੁ ਦਿਨ ਠਹਿਰ ਕੇ ਜੋੜੀਆਂ ਲਾ ਦਾਂਗੇ, ਇੰਨੇ ਕਬੂਤਰ ਸੈੱਟ ਹੋ ਜਾਣਗੇ ਦਸ ਕੁ ਦਿਨ 'ਚ। ਤੇ ਤਾਂ ਕਰਕੇ ਤੇ ਮੈਂ ਗੋਲੀ ਕੁੱਟਣਾ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਕੁੱਟ ਲਈ ਜੀ ਗੋਲੀ ਤੇ ਸ਼ੋਪਰ ਪਾਈ ਜਾਂਦਾ ਕੂਲਰ 'ਚ ਪਾਣੀ। ਤੇ ਲੈ ਪਾ ਦੇ, ਪਾ ਦੇ, ਪਟਾ ਦੇ।
ਐ ਪਾਊਡਰ ਬਣ ਗਿਆ ਜਮਾ ਓਏ, ਡੋਬ ਦੇ ਡੋਬ ਦੇ ਕੀ ਹੁੰਦਾ।
ਲਓ ਜੀ, ਅੱਛੀ ਤਰ੍ਹਾਂ ਥੋੜਾ ਜਿਹਾ ਪਾਣੀ ਪਾ ਕੇ ਨਾ, ਇਹਦੇ ਵੀ ਲੱਗ ਰਹੀ ਹੈ, ਤੇ ਐਂ ਕਰ ਲੈਂਦੇ ਆ।
ਪਾਣੀ ਬਾਹਰ ਵਿੱਚ ਮਾੜਾ ਜਿਹਾ ਉਂਗਲ ਜੀ ਲਾ ਦੇ।
ਸਾਫ਼ ਨਹੀਂ ਹੋਈ, ਲੈ ਸਾਫ਼ ਕਰ ਦੇ ਅੱਛੀ ਤਰ੍ਹਾਂ ਮਾਰ ਕੇ ਨਾ ਉਂਗਲ ਨਾਲ।
ਮੈਂ ਸਾਫ ਹੈ।
ਪਾਣੀ ਪਾ ਕੇ ਨਾ, ਥੋੜਾ ਜਿਹਾ ਪਾਣੀ ਪਾਇਆ ਦੇ, ਦਵਾਈ ਹੈਗੀ ਆ ਆਈ ਇੱਥੋਂ ਹੀ ਚੱਕ ਲੈ, ਬਾਅਦ ਚ ਧੋ ਦੀ। ਆਹਾ ਹਾ,
ਚਲ ਵੈਸ ਤੋਲੀਏ।
ਥੋੜਾ ਜਿਹਾ ਹੋਰ ਪਾ ਦੁਬਾਰਾ, ਪਰਲਾ ਪਰਲਾ ਕੀ ਹੈ।
ਲੋ ਜੀ ਮਿੱਤਰੋ,
ਲਓ ਜੀ, ਓਕੇ ਰਿਪੋਰਟਾਂ ਹੋ ਗਈਆਂ ਤੇ ਸਾਈਡ ਤੇ ਲੱਗ ਰਹੀ ਆ, ਦਿਖਾ ਲੱਗ ਗਈ, ਇੱਧਰ ਲਾ ਦੇ ਤੂੰ
ਤੋਲੀਏ। ਖੜ ਜਾ, ਉਂਗਲ ਉਂਗਲ ਡੋਬ ਦੇ। ਇਹਦਾ ਊਂ ਲੱਗ ਰਿਹਾ ਬਈ ਕੁਛ ਔਰ ਹੀ ਇਹਦਾ ਪੱਥਰ 'ਚ ਹੀ ਹੈ,
ਸਾਈਡ ਤੇ ਦੇਖੀ।
ਇਹਦਾ ਪੱਥਰ 'ਚ ਹੈ ਇਹ ਵਾਲੇ ਸਾਰੇ ਕਿਤੇ
ਠੀਕ ਹੈ, ਚਲੋ ਓਕੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਵਾਧੂ ਐ ਨਹੀਂ, ਹਲਕੀ ਹਲਕੀ ਲਾਣੀ ਹੈ ਬਾਬਿਓ, ਗਰਮੀ ਬਹੁਤ ਹੈ, ਦਵਾਈ ਗਰਮ ਹੁੰਦੀ ਹੈ। ਤੇ ਆਪਣਾ ਸਾਲ ਵੀ ਇਸੇ ਕਰਕੇ ਖਰਾਬ ਹੋਇਆ, ਪਿਛਲੀ ਵਾਰੀ ਤੇਜ਼ ਦਵਾਈ ਲਾਤੀ ਸੀ, ਫੰਗ ਮੱਚ ਗਏ ਸੀ ਆਪਣੇ ਜਿਹੜੇ ਆਈ ਜਾਂਦੇ ਸੀ, ਜਿਹੜੇ ਕਬੂਤਰ ਸਰ ਹੋਈ ਜਾਂਦੇ ਸੀ, ਤਾਂ ਕਰਕੇ ਹਲਕੀ ਲਾਵਾਂਗੇ ਐਤਕੀ।
ਕਾਲੇ ਕਾਲੇ ਵੀ ਲੱਗ ਰਿਹਾ।
ਤੇ ਰਿਜ਼ਲਟ ਦੇਖਦੇ ਹਾਂ ਕੀ ਬਣਦਾ। ਤੇ ਅੱਛੀ ਤਰ੍ਹਾਂ ਹਿਲਾ ਹਲੂ ਲਿਆ ਇਹਨੂੰ, ਖੋਰ ਲਈਏ ਹੈਂ।
ਚਮਚਾ ਤਾਂ ਲੈ ਕੇ ਆਇਆ ਯਾਰ ਸਿਰੰਜ ਨਾਲ ਹੀ ਪਾਲਿਆ ਸਾਰੇ ਕਬੂਤਰਾਂ ਐ ਵਗ ਜਾਣਗੇ ਕਿ। ਲਓ ਜੀ, ਪਹਿਲਾਂ ਸ਼ੇਰ ਗਿਆ। ਹਾਂ ਯਾਰ, ਤੂੰ ਨਾ ਬਾਹਰ ਆ। ਦੋ ਤਿੰਨ ਚਾਰ ਪੰਜ, ਚੱਲ ਸ਼ੇਰਾ।
ਚੱਲ ਚੱਲ ਚੱਲ
ਲਓ ਜੀ ਮਿੱਤਰੋਂ, ਬਾਗ ਜਾ ਸਤਾਜ ਬਾਜੋ ਗੁਟਕਲੀ ਵਗ ਗਿਆ ਵਗ ਗਿਆ ਵਗ ਗਿਆ ਵਗ ਗਿਆ। ਲੋ ਜੀ ਮਿੱਤਰੋਂ, ਇਹ ਸਾਡਾ ਹੈੱਡ ਕਬੂਤਰ ਜਾਈ ਨਹੀਂ ਆਂਦਾ ਜੀ, ਹੁਣ ਜਾਊਗਾ।
ਚੱਲ, ਸਭ ਤੋਂ ਮੇਨ ਪੁਰਾਣਾ ਕਬੂਤਰ ਹੈ ਆਪਣਾ ਦਾ।
ਵਗ ਗਿਆ। ਇਹ ਹੱਥ ਨਾਲ ਹੀ ਕੱਢਣਾ ਪਊਗਾ ਨਾ, ਛੱਡ ਦੇ। ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਉਹ ਗੇਟ ਪੇ ਉਹ ਬਾਹਰ ਨਾ ਆ ਜੇ ਉਹ। ਲੋ ਜੀ ਮਿੱਤਰੋਂ, ਕਰੋ ਚੈੱਕ ਜੀ, ਠੀਕ ਹੈ ਜੀ।
ਕਬੂਤਰੀਆਂ ਲੈ ਆਈਆਂ।
ਕਬੂਤਰੀਆਂ ਲਿਆਈਏ ਜਾਲ 'ਚ, ਫਿਰ ਮਿਲਦੇ ਆ ਤੁਹਾਨੂੰ ਆਪਾਂ। ਮਿੱਤਰੋਂ, ਕਬੂਤਰੀਆਂ ਵੀ ਸਾਰੀਆਂ ਪਾ ਲਿਆਤੀਆਂ, ਅੱਧੀਆਂ ਕਿ ਹੱਥ ਚ ਲਿਆ, ਸਿੱਧੀਆਂ ਜਾਲ ਚ ਲਿਆਏ। ਤੇ ਲੋ ਜੀ, ਛੱਡਤੀਆਂ ਇਹ ਵੀ ਅੰਦਰ। ਚਲੋ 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 ਚਲੋ, let's go. ਚੱਲ ਸਤਾਇਆ, ਇਹ ਇਕੱਲੀ ਕਿਵੇਂ ਰਹਿ ਗਈ? ਲੋ ਜੀ ਮਿੱਤਰੋ, ਕਬੂਤਰੀਆਂ ਤੇ ਕਬੂਤਰ ਸਾਰੇ ਛੱਡਤੇ ਤੇ ਇੱਕ ਆਹ ਇਹ ਜਾਲ ਚ ਪਾ ਲਾਂਗੇ ਅੱਧੇ ਕਬੂਤਰ, ਛੋਟਾ ਨਾ ਉਹ ਜਾਲ ਥੱਲੜਾ ਦਾ ਵੱਡਾ ਹੈ, ਅੱਧੇ ਚ ਪਾ ਲਾਂਗੇ। ਲੈ ਉਸਤਾਦ ਪਾਏ ਕਬੂਤਰ।
ਉੱਤੀ ਰੱਖ ਦੇਗਾ ਉਹਦੇ ਕੁਛ ਵਿਛਾੜ ਆ, ਥੱਲੇ ਮਾਰਨਗੇ ਬਿੱਠਾਂ।
ਹੂੰ ਇੱਕ ਚ ਸਹੀ ਹੈ ਯਾਰ, ਫਿਰ ਸਹੀ ਹੈ ਥੋੜੇ ਦਾ ਕਬੂਤਰ ਹੋਏ।
ਹੋਰ ਸਹੀ ਹੈ। ਚਲੋ ਇੱਕ ਜੀ ਸਹੀ ਹੈ। ਕਬੂਤਰ ਨੌ ਦਸ ਨੇ ਤੇ ਕਬੂਤਰੀਆਂ ਜ਼ਿਆਦਾ ਨੇ ਤੇ ਉਹ ਵੱਡੇ ਛੱਡਤੀਆਂ। ਚਲੋ ਜੀ, ਹੁਣ ਕਰਦੇ ਆ ਦਵਾਈ ਲਾਉਣ ਦਾ ਪ੍ਰੋਗਰਾਮ ਸਟਾਰਟ, ਲਾ ਲਾ ਕੇ ਛੱਡਦੇ ਆ ਫਿਰ। ਟਾਈਮ ਲੈਪਸ ਲਾ ਦਈਏ।
ਇੱਕ ਵਾਰੀ ਦਿਖਾ ਦਾਂਗੇ ਬਈ।
ਹਾਂ, ਤੇ ਇੱਕ ਕਬੂਤਰ ਤੋਂ ਲਾਉਣ ਤੋਂ ਬਾਅਦ ਇਹਨੂੰ ਹਿਲਾ ਕੇ ਫੇਰ ਲਾਣੀ ਆ ਦਵਾਈ।
ਲੈ।
ਥੱਲੇ ਬਹਿ ਜਾਂਦੀ ਆ, ਦੇਖੋ ਬੈਟਰੀ ਆ, ਦੇਖੋ ਥੱਲੇ ਦਿਖਦੀ ਆ ਤੁਹਾਨੂੰ।
ਗੋਲੀ ਥੱਲੇ ਪੈ ਜਾਂਦੀ ਬਸ ਹਿਲਾ ਕੇ ਹਿਲਾ ਲਈ ਤੇ ਜਿੰਨੀ ਬਸ ਖੋਰ ਲਿਓ ਸਹੀ ਕਿ ਖੋਰ ਲਿਓ, ਮਿੱਠਾ ਹੋਵੇ, ਜ਼ਿਆਦਾ ਮਿੱਠਾ ਵੀ ਨਾ ਹੋਵੇ ਵੀ ਜਮਾਂ ਹੀ।
ਫੇਰ ਫੇਰ ਭਰ ਲਓ ਸਿਰਿੰਜ, ਫੇਰ ਦੇਤੀ। ਸਾਫ ਜਿਹੀ ਖੋਰਨੀ ਉਹਦੀ। ਹਾਂ,
ਬਸ ਇੱਕ ਸਾਲ ਦੀ ਟੱਟੀਆਂ ਲਵਾਉਣੀ ਯਾਰ, ਸਮਝ ਗਏ ਵੀ ਮਿੱਠਾ ਦਵਾ ਦਵ ਚੱਲਣ ਤੇ ਦਸ ਤੇ ਲਵਾਉਣੇ ਨੇ।
ਸਹੀ ਹੈ। ਦਸ ਲਵਾਣੇ ਨੇ।
ਤੇ ਲਓ ਜੀ ਐਵੇਂ ਹਿਲਾ ਕੇ ਤੇ ਕੁਛ ਨਹੀਂ ਕਰਨਾ, ਗੋਲੀ ਖੋਰਤੀ ਆਪਾਂ ਤੁਹਾਡੇ ਸਾਹਮਣੇ ਖੋਰੀ ਸੀ ਤੇ ਪੱਚੀ ਐਮ ਐਲ ਭਰ ਲੈਣੀ ਹੈ।
ਲੋ ਜੀ, ਭਰ ਕੇ
ਲਓ ਜੀ
ਤੇ ਇਕੱਲੇ ਕਬੂਤਰ ਨੂੰ ਦੇ ਕੇ। ਆ ਦੇਖੋ, ਆਹ ਬਹਿ ਗਈ, ਦੇਖੋ ਥੱਲੇ ਉਹ ਬਹਿ ਗਈ, ਦੇਖੋ ਐ ਹਿਲਾ ਕੇ।
ਬਸ ਇੰਜ ਫੜ ਲੈ,
ਲੋ ਜੀ, ਕੱਢੋ ਪਹਿਲਾਂ ਹੀ ਕੱਢ ਘੋੜੇ ਮੂੰਹ। ਲੋ ਜੀ ਮਿੱਤਰੋ, ਆਇਆ ਤੂੰ ਆਇਆ ਪਹਿਲਾਂ। ਲੋ ਜੀ, ਦੇ ਦਈਏ ਇਹਨੂੰ ਆਪਣੇ ਨੀਲੇ ਨੂੰ। ਦੋ ਨੀਲੇ ਆਪਾਂ ਦੇ ਰੱਖੇ ਨੇ, ਇੱਕ ਰਹਿ ਗਿਆ ਆਪਣੇ ਲਵੇ। ਲੋ ਜੀ ਬਾਬਿਓ, ਦੇਤੀ। ਔਖਾ ਨਾ ਕਰੇ ਕਬੂਤਰ ਨੂੰ ਦੇ ਕੇ, ਲੈ ਛੱਡ ਦੇ ਇਹਨੂੰ ਪਿਆਰ ਨਾਲ। ਖਾਲੀ ਸੀ ਨਾ ਕਬੂਤਰ ਦਾ ਨਾ ਸਾਰੇ।
ਖਾਲੀ ਹੈ ਬਾਬੇ। ਕੱਲ ਦਾਣੇ ਰੱਖਤੇ ਸੀ ਆਪਾਂ ਦੋ ਵਜੇ ਰੱਖਤੇ ਸੀ, ਤਿੰਨ ਵਜੇ ਚੱਕ ਲਏ ਸੀ ਕੱਲ ਟਾਈਮ ਨਾਲ ਧਰਤੇ।
ਤਿੰਨ ਤਿੰਨ ਢਾਈ ਵਜੇ ਰੱਖਦੇ,
ਮੈਂ ਜੇ ਕਬੂਤਰਾਂ ਦੇ ਪੋਟਿਆਂ 'ਚ ਦਾਣਾ ਹੋਇਆ ਫਿਰ ਗਲਾਚੇ ਆਣ ਕੇ ਕੋਈ ਫਾਇਦਾ ਨਹੀਂ ਬਾਬੇ, ਖਰਾਬ ਕਰਨ ਵਾਲੀ ਗੱਲ ਹੈ।
ਫੇਰ ਫੈਨ ਦਾ ਲਾਣ ਲਾਉਣ ਦਾ ਫਾਇਦਾ ਨਹੀਂ।
ਤਾਂ ਕਰਕੇ ਲੈ ਸਿਰਿੰਜ ਭਰ ਪੱਚੀ ਐਮ ਐਲ।
ਦੇਖੋ ਜੀ, ਐ ਹਿਲਾ ਕੇ, ਆਹ ਦੇਖੋ, ਆਹ ਹੱਲ ਗਈ ਦੇਖੋ ਦਵਾਈ ਸਾਰੀ। ਤੇ ਐ ਕਰਕੇ ਲੋ ਜੀ ਹਿਲਾ ਲਈ। ਲੋ ਜੀ ਮਿੱਤਰੋ, ਭਰ ਲਿਆ ਪੱਚੀ ਐਮ ਐਲ। ਲੈਸਤਾ ਆ। ਆਹ ਦੇਖੋ, ਆਹ ਫਿਰਦੀ ਦਵਾਈ ਇਹਦੇ ਵਿੱਚ। ਲੋ ਜੀ, ਹੈੱਡ ਕਬੂਤਰ ਨੂੰ ਦੇ ਦਈਏ।
ਲਓ ਜੀ ਮਿੱਤਰੋ, ਲਾਤੀ ਸਾਰਿਆਂ ਦੇ ਦਵਾਈ ਤੇ ਆਪੇ ਸੱਟ ਰਹਿਣਗੇ, ਲੜੀ ਜਾਂਦੇ ਆ ਜਿਹੜੇ ਇਹ। ਤੇ ਇੰਨੀ ਕੁ ਬਚੀ ਆ, ਕੋਈ ਨਾ ਪਈ ਰਹਿਣ ਦੋ, ਕਈ ਵਾਰੀ ਕਬੂਤਰ ਗਲੱਛ ਦਿੰਦਾ ਤੇ ਹੁਣ ਤਾਂ ਨਹੀਂ ਗਲੱਛਦਾ ਕਿਉਂਕਿ ਦਾਣੇ ਹੈ ਨਹੀਂ ਕਿਸੇ ਦੇ ਪੋਟੇ 'ਚ, ਜਮਾਂ ਸਾਫ਼ ਸੀ ਕਬੂਤਰ, ਹੈਗੇ ਨਹੀਂ। ਤੇ ਬਾਕੀ ਤੁਹਾਨੂੰ ਟਾਈਮ ਲੈਪਸ 'ਚ ਦਿਖਾਤਾ, ਕੱਲੇ ਕੱਲੇ ਨੂੰ ਦੇ ਦੀ ਪੱਚੀ ਪੱਚੀ ਐਮ ਐਲ ਦੇ ਦੀ, ਠੀਕ ਹੈ ਕਿ ਨਹੀਂ ਦਵਾਈ। ਤੇ ਹੁਣ ਦੇਖਦੇ ਆ ਰਿਜ਼ਲਟ ਤਿੰਨ ਚਾਰ ਘੰਟੇ ਬਾਅਦ। ਬਿੱਠਾਂ ਮਾਰਨੀਆਂ ਸ਼ੁਰੂ ਹਜੇ ਹੋ ਗਏ, ਬਿੱਠਾਂ ਤਾਂ ਮਾਰਨੀਆਂ ਕਰਤੀਆਂ ਸ਼ੁਰੂ। ਤੇ ਜ਼ਿਆਦਾ ਤੇਜ਼ ਨਹੀਂ ਲਾਈ ਦਵਾਈ, ਸਹੀ ਜੀ ਲਾਈ ਹੈ ਯਾਰ ਬਾਬਿਓਂ, ਬਸ ਵੀ ਆ ਮਨ ਨੂੰ ਤਸੱਲੀ ਹੋ ਜੂ ਵੀ deworming ਕਰਤੀ ਇੱਕ ਵਾਰੀ, ਠੀਕ ਹੈ ਕਿ ਨਹੀਂ। ਤੇ ਬਾਕੀ ਲੜੀ ਜਾਂਦੇ ਆ ਇਹ। ਓਕੇ ਰਿਪੋਰਟਾਂ ਬਸ ਬੈਠੇ ਆ, ਬਾਕੀ ਕਰਦੇ ਆ। ਇਹ ਇਹਨੂੰ ਸਾਈਡ ਤੇ ਧਰ ਦੇ ਇੱਕ ਵਾਰੀ, ਕੰਮ ਆਊਗਾ ਕਈ ਵਾਰੀ। ਕਬੂਤਰ ਗਲੱਛ ਦਿੰਦਾ, ਸਿਰ ਧਰਦੇ ਹੀ ਉਰੇ ਆਪਾਂ। ਤੇ ਤੇ ਆ ਗਈ ਪਿਆ ਚੋਪੜਾ। ਲੋ ਜੀ, ਇਹ ਤਾਂ ਫੋਨ ਲੈ ਕੇ ਆਉਂਦੇ ਹੁੰਦੇ ਆ ਜੀ ਅਸੀਂ, ਤੇ ਹੈ ਕਿ ਨਹੀਂ ਚੋਪੜਾ? ਤੇ ਬਸ ਦਸ ਕੁ ਦਿਨ ਠਹਿਰ ਕੇ ਜੋੜੇ ਲਾ ਦਾਂਗੇ, ਯਾਨੀ ਦਸ ਕੁ ਦਿਨ ਰਿਕਵਰ ਹੋ ਜਾਣਗੇ, ਗਰਮ ਹੁੰਦੀ ਹੈ ਦਵਾਈ ਨਾ।
ਲਾ ਲਾ ਪਹਿਲੀ ਲਾ ਦਾਂਗੇ, ਐਨੇ ਸੈੱਟ ਹੋਣ,
ਹਫਤਾ ਤਾਂ ਰੁਕਾਂਗੇ, ਹਫਤਾ ਤਾਂ ਖੜਾਂਗੇ ਦੇਖ
ਐਨੇ ਜੋੜਾ ਮਿਲਣ ਚ ਵੀ ਟਾਈਮ ਲੱਗੂਗਾ, ਕਿਉਂ ਨਹੀਂ ਮਿਲੇ ਜਾਣਗੇ।
ਹੈਂ। ਜੋੜਾ ਦਾ ਮਲਾ ਮਲੂ ਦੇਵਾਂਗੇ ਫਿਰ ਗੱਡੀ ਗਾਣੀ ਹੈ। ਤੇ ਬਾਕੀ ਆ ਰਹੇ ਜਾਨਵਰ ਤੁਹਾਡੇ ਸਾਹਮਣੇ ਜੀ। ਮੇਰੇ ਵੀਰੋਂ, ਕੌਣ ਆਇਆ ਹੋਇਆ ਜੀ? ਪੁੱਕੀ ਭਰਾ। ਤੇ ਪੁੱਕੀ ਨੇ ਆ ਕੇ ਠਾਇਆ, ਬਾਬੇ ਸੋ ਗਏ ਸੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਮਲੱਪ ਮਿੱਤਰੋ, ਠੀਕ ਹੈ ਕਿ ਨਹੀਂ? ਮਲੱਪ ਕੱਢੇ ਹੋਏ ਨੇ। ਤੇ ਲੋ ਜੀ ਕਰੋ ਚੈੱਕ, ਆ ਪਿਆ ਮਲੱਪ, ਆ ਪਿਆ ਮਲੱਪ, ਠੀਕ ਹੈ, ਆ ਪਿਆ ਮਲੱਪ, ਐਡਾ ਵੱਡਾ ਮਲੱਪ ਪਿਆ, ਠੀਕ ਹੈ ਕਿ ਨਹੀਂ? ਤੇ ਉਹ ਪਿਆ ਮਲੱਪ, ਖੜ ਜੋ ਖੜ ਜੋ ਖੜ ਜੋ, ਇਹ ਇਹ ਆ ਪਿਆ ਮਲੱਪ ਐਡਾ, ਠੀਕ ਹੈ ਕਿ ਨਹੀਂ?
ਲੱਭ ਨਾ ਦਿਖਾ ਦੇ ਬਲੌਗ ਚ।
ਦਿਖਾਤੇ।
ਨਾ ਨਾ
ਤੇ ਮੈਂ ਤਾਂ ਸੋ ਗਿਆ ਸੀ, ਕਿਉਂ ਝੂਠ ਮਾਰੀਏ। ਤੇ ਬਾਕੀ ਸੁੱਕ ਸੱਕ ਕੇ ਖਰਾਬ ਹੋ ਗਏ, ਮਿੱਦੇ ਗਏ, ਤੇ ਜਿਹੜੇ ਤਾਜ਼ੇ ਸੀ ਆਪੇ। ਲੋ ਯਾਰ ਆ, ਠੀਕ ਹੈ ਕਿ ਨਹੀਂ? ਤੇ ਹਨੇਰਾ ਬਾਕੀ ਉਰੇ, ਤਾਂ ਕਰਕੇ ਦਿਖ ਨਹੀਂ ਆਂਦੇ। ਬਾਕੀ ਮਿੱਦ ਮੁੱਦ ਦੇ ਬਾਬੇ, ਠੀਕ ਹੈ ਕਿ ਨਹੀਂ? ਆ ਪਿੱਠਾਂ ਚ ਮਿੱਦ ਪੈਰ ਪੂਰ ਨਾਲ ਖਰਾਬ ਹੋ ਗਏ। ਐ ਮਲੱਪ ਕੱਢ ਮਿੱਤਰੋ, ਤੇ ਗੱਲਾਂ ਬਾਤਾਂ ਕਰਨ ਲੱਗ ਗਏ ਸੀ। ਤੇ ਬਾਕੀ ਮਲੱਪ ਆ ਪਏ। ਲੋ ਜੀ, ਆ ਜਾਲ ਨਾਲ ਲੱਗ ਰਹੇ। ਲੋ ਜੀ ਕਰੋ ਚੈੱਕ। ਤੇ ਜ਼ਿਆਦਾ ਤੇਜ਼ ਦਵਾਈ ਨਹੀਂ ਲਾਈ, ਸਹੀ ਲਾਈ ਸੀ। ਆ ਪਿਆ ਬਾਕੀ। ਲੋ ਜੀ ਆ ਪਏ, ਆ ਦੇਖੋ ਕੱਢੇ ਨੇ ਵਧੀਆ, ਕਿਉਂਕਿ ਦੂਜੀ ਵਾਰੀ ਦਵਾਈ ਲਾਈ ਹੈ ਇਹਨਾਂ ਦੇ ਬਾਬਿਓਂ, ਪਹਿਲੀ ਵਾਰੀ ਨਹੀਂ ਲਾਈ, ਤੇ ਤਾਂ ਕਰਕੇ ਘੱਟ ਕੱਢੇ ਨੇ, ਇੰਨੇ ਵੀ ਨਹੀਂ ਕੱਢੇ। ਤੇ ਆਪਾਂ ਲਾਉਂਦੇ ਰਹਿੰਦੇ ਆ ਜੋੜਿਆਂ ਤੋਂ ਪਹਿਲਾਂ ਤੇ ਬਾਜੀਆਂ ਤੋਂ ਪਹਿਲਾਂ ਦਵਾਈ ਲਾਉਂਦੇ ਰਹਿੰਦੇ ਆ। ਆ ਪਈਆਂ, ਆ ਕਰੋ ਚੈੱਕ, ਠੀਕ ਹੈ ਕਿ ਨਹੀਂ? ਓਕੇ ਰਿਪੋਰਟ ਹੈ ਬਾਬਿਓ। ਤੇ ਆ ਬਾਕੀ ਯਾਰ ਸੁੱਕ ਜੇ ਗਏ ਆ, ਦੇਖੋ ਆ ਆ ਗੁੱਛਾ ਜਿਹਾ ਬਣ ਰਿਹਾ ਤੇ ਸੁੱਕ ਕੇ ਖਰਾਬ ਹੋ ਜਾਂਦੇ ਆ। ਤੇ ਵਧੀਆ ਰਿਜ਼ਲਟ ਹੈ ਗੋਲੀ ਦਾ, ਥੋੜੀ ਜਿਹੀ ਬਸ ਤੇਜ਼ ਕਰਕੇ ਲਾ ਦਿਓ, ਹੋਰ ਵੀ ਵਧੀਆ ਹੁਆ।
ਇਹਨਾਂ ਨੂੰ ਤਾਂ ਲੱਗਦੀ ਰਹਿੰਦੀ ਹੈ ਬਾਬੇ ਦਵਾਈ, ਤਾਂ ਕਰਕੇ ਜ਼ਿਆਦਾ ਨਹੀਂ ਕੱਢੇ। ਤੇ ਇੱਧਰ ਦਿਖਾ ਦਈਏ ਤੁਹਾਨੂੰ, ਜਿਵੇਂ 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 ਇੱਧਰ ਆ, ਇੱਧਰ ਮਿੱਧ ਮੁੱਧ ਦਿੱਤੇ ਮੇਰੇ ਹਿਸਾਬ ਨਾਲ, ਮਿੱਧ ਮੁੱਧ ਦਿੱਤੇ। ਲਓ ਜੀ ਆ ਪਏ,
ਨਾਲੇ ਹੁਣ ਕਿਹੜਾ ਮਰਿਆ ਵਿੱਚ
ਲਓ ਜੀ ਆ ਪਏ, ਤੁਹਾਡੇ ਸਾਹਮਣੇ ਹੀ ਹੈ, ਕਰੋ ਚੈੱਕ। ਤੇ ਪਏ ਨੇ ਬਾਬੇ ਐ ਤਾਂ ਬਾਕੀ।
ਹੈ ਹੀ ਨਹੀਂ ਮਤਲਬ ਉਹ ਚੱਲ ਲੱਗ ਰਹੀ ਹੈ, ਕੱਢ ਇੱਕ ਮਿੰਟ ਜਾ, ਲੱਗ ਰਹੀ ਹੈ ਨਾ
ਤੇ ਬਾਕੀ ਬਿੱਟੂ ਆ ਰਿਹਾ ਤੇ ਚੋਬਰ ਤਾਂ ਤੁਹਾਨੂੰ ਪਤਾ ਹੀ ਆਈ ਰਹਿੰਦਾ, ਬਿੱਟੂ ਦਾ ਘਰ ਵਾਲਾ ਕੰਮ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਗਿਆਨੀ ਵਗ ਗਿਆ, ਪੁੱਕੀ ਭਰਾ ਆਪਣਾ ਵਗ ਗਿਆ ਬਾਬੇ। ਤੇ ਉਹ ਤਾਂ ਆਇਆ ਸੀ, ਪੁਲਿਸ ਜੀ ਖੜੀ ਸੀ ਉਹਨਾਂ ਦੇ ਪਿੰਡ ਵਾਲੇ ਰਾਹ ਤੇ ਨਾਲੀ ਤੇ, ਤਾਂ ਕਰਕੇ ਕਹਿੰਦਾ ਇੰਨੇ ਉਡਾ ਆਇਆ ਨਾ ਮੈਂ
ਆ ਕੇ ਮੈਂ ਕਾਰਨ ਜਿਹੜਾ ਲੈ ਕੇ ਆਉਂਗਾ। ਆਇਆ ਕਾਰਨ ਜਿਹੜਾ
ਮੈਂ ਕੋਈ ਦੇਖੋ ਇਹ ਫੁੱਦੂ ਬੰਦਾ ਹੈ ਭੈਣ ਚੋਦ।
ਤੇ ਇੰਨੇ ਪੁਲਿਸ ਵਗ ਜੂਗੀ, ਤਾਂ ਕਰਕੇ ਬਾਬਿਓ। ਤੇ ਓਕੇ ਰਿਪੋਰਟ ਹੈ। ਤੇ ਥੱਲੋਂ ਆਵਾਜ਼ ਆ ਗਈ, ਇੱਕ ਮਿੰਟ ਜੀ ਬਾਬਿਓ। ਤੇ ਥੱਲੋਂ ਗੋਲੀ ਨੂੰ ਲਿਆਉਂਦੇ ਆ ਤੇ ਦਸ ਦਸ ਐਮ ਐਲ ਫੋਕਾ ਪਾਣੀ ਦਿੰਨੇ ਆ ਇਹਨਾਂ ਨੂੰ। ਦੇ ਕੇ ਜਦੋਂ ਦਸ ਐਮ ਐਲ ਖਿੱਚਦਾ ਉਦੋਂ ਖੁੱਡਿਆਂ 'ਚ ਕਰ ਦਾਂਗੇ ਤੇ ਦਾਣਾ ਪਾਣੀ ਪਾ ਦਾਂਗੇ। ਟਰੇਆਂ ਬਾਕੀ ਇਹ ਪਈਆਂ, ਥੱਲੜੀ 'ਚ ਪਿਆ ਦਾਣਾ, ਥੱਲੀ 'ਚ ਪਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਅੱਜ ਖੁੱਡੇ ਜਮਾਂ ਵਿਹਲੇ ਨੇ, ਮੈਂ ਥੱਲੇ ਜਾ ਕੇ ਗੋਲੀ ਨੂੰ ਲਿਆਵਾਂ, ਫਿਰ ਮਿਲਦੇ ਆਪਾਂ। ਹਾਂਜੀ ਮੇਰੇ ਵੀਰੋਂ, ਤੇ ਗੋਲੀ ਤਾਂ ਯਾਰ ਆਇਆ ਨਹੀਂ, ਉਹਦੀ ਰੋਟੀ ਪਈ, ਹੱਥ ਨਹੀਂ ਲਾਣ ਦਿੰਦਾ, ਜਦ ਰੋਟੀ ਖਾ ਗਿਆ ਉਦੋਂ ਹੱਥ ਲਾਣ ਦੂਆ, ਤਾਂ ਕਰਕੇ ਮੈਂ ਲੈ ਕੇ ਨਹੀਂ ਆਇਆ। ਮੈਂ ਕੀ ਲੋੜ ਹੈ, ਐਵੇਂ ਦੰਦ ਮਾਰ ਦੂਆ, ਮਾਰ ਦਿੰਦਾ ਬਾਬੇ ਉਹ ਐਵੇਂ ਦੰਦ। ਰੋਟੀ ਰੋਟੀ ਪਈ ਹੋਵੇ ਨਾ ਕੋਈ ਖਾਣ ਦੀ ਚੀਜ਼, ਫੇਰ ਹੱਥ ਨਹੀਂ ਲਾਉਣ ਦਿੰਦਾ ਉਹਨੂੰ, ਐ ਵੀ ਰੋਟੀ ਚੱਕਣਗੇ ਮੇਰੀ, ਤੁਹਾਨੂੰ ਕਈ ਵਾਰੀ ਦੱਸਿਆ ਮੈਂ। ਤੇ ਬਾਕੀ ਆ ਗਏ ਦਸ ਦਸ ਐਮ ਐਲ ਫੋਕਾ ਪਾਣੀ ਦਿੰਨੇ ਆਪਾਂ। ਤੇ ਖੇਡਦੀ ਗੇਮ ਆਪਣਾ ਗੇਮ ਜੀ ਮੇਰੇ ਵੀਰੋ, ਦਸ ਦਸ ਐਮ ਐਲ ਫੋਕਾ ਪਾਣੀ ਦੇਦਾ ਸਾਰੇ ਕਬੂਤਰਾਂ ਨੂੰ, ਕਬੂਤਰੀਆਂ ਨੂੰ, ਠੀਕ ਹੈ ਕਿ ਨਹੀਂ? ਹੁਣ ਲਾ ਲਓ ਦੋ ਘੰਟੇ ਤੱਕ ਲਾ ਲਓ, ਦੋ ਤਿੰਨ ਤਿੰਨ ਘੰਟੇ ਲਾਸਟ, ਤੇ ਫਿਰ ਫੁੱਲ ਖਿੱਚਣਗੇ। ਕਈ ਲਈ ਬੈਠੇ ਸੀ ਪੰਜ ਦਸ ਐਮ ਐਲ ਤੇ ਦਸ ਦਸ ਐਮ ਐਲ ਹੋਰ ਦੇਤਾ। ਕਈ ਕਈ ਲਈ ਬੈਠੇ ਸੀ, ਸਾਰੇ ਨਹੀਂ, ਅੱਧੇ ਖਿੱਚ ਕੇ ਅੱਧੇ ਯਾਰ ਲਈ ਬੈਠੇ ਸੀ। ਬਾਕੀ ਓਕੇ ਰਿਪੋਰਟ ਹੈ ਬਾਬਿਓ। ਕੈਪਰੀ ਪਾਈ ਹੋਈ ਹੈ, ਥੋੜਾ ਜਿਹਾ ਕਰ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੈਪਰੀ ਪਾ ਕੇ ਰੱਖਦੇ ਜ਼ਿਆਦਾਤਰ ਆਪਾਂ। ਤੇ ਇਹ ਲੋਰਾ ਓਕੇ ਰਿਪੋਰਟ ਹੈ ਬਾਕੀ। ਤੇ ਬਿੱਟੂ ਗਿਆ ਥੱਲੇ ਜੀ। ਮੇਰੇ ਵੀਰੋਂ, ਬਾਈਕ ਖਿੱਚਦਾ ਜੀ ਦੁਕਾਨ ਤੇ, ਦੁਕਾਨ ਤੋਂ ਸਮਾਨ ਫੜ ਕੇ ਫਿਰ ਚੱਲਦੇ ਆਂ ਘਰੇ। ਤੇ ਇੰਨੇ ਪਾਣੀ ਪੂਣੀ ਖਿੱਚ ਜਾਣਗੇ ਕਬੂਤਰ, ਫਿਰ ਛੱਡ ਦਾਂਗੇ ਖੁੱਡੇ 'ਚ, ਠੀਕ ਹੈ ਕਿ ਨਹੀਂ? ਤੇ ਘਰੇ ਆ ਕੇ ਮਿਲਦੇ ਆਂ ਫਿਰ ਜੀ। ਮੇਰੇ ਮਿੱਤਰੋ, ਆ ਗਏ ਜੀ ਉੱਤੇ ਤੇ ਗੋਲੀ ਨੂੰ ਵੀ ਲੈ ਆਏ, ਖਾ ਲਈ ਸੀ ਰੋਟੀਆਂ ਨੇ ਵੀ।
ਹਾਂ, ਟਾਈਮ ਨਾਲ ਹੀ ਅੱਜ
ਤੇ ਨਹੀਂ ਨਹੀਂ, ਉਹ ਪਈ ਸੀ।
ਦੁਪਹਿਰ ਵਾਲੀ
ਤੇ ਕਰਦੇ ਆਂ ਕਬੂਤਰ ਚੈੱਕ, ਖਿੱਚ ਕੇ ਪਾਣੀ ਕਿ ਨਹੀਂ। ਜੇ ਨਾ ਖਿੱਚੇ ਹੋਏ ਅੱਧਾ ਘੰਟਾ ਹੋਰ ਬਿਠਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਫਿਰ ਵੀ ਛੱਡਾਂਗੇ, ਛੱਡਾਂਗੇ ਵਧੀਆ।
ਪੂਰੇ ਸੈੱਟ ਵੈਟ ਕਰਕੇ ਹੀ ਛੱਡਾਂਗੇ। ਐਤਕੀ ਫੁੱਲ ਤਿਆਰੀ ਖਿੱਚਣੀ ਆਪਾਂ, ਠੀਕ ਹੈ ਚੋਪਰਾ? ਪਤਾ ਲੱਗ ਜਾਵੇ ਸਾਰੇ। ਹਾਂ, ਐਤਕੀ ਤਾਂ ਫਿਰ
ਬੱਲਾ ਬੱਲਾ।
ਬੱਲਾ ਬੱਲਾ ਕਰਾ ਦਾਂਗੇ। ਤੇ ਤੂੰ ਫੜ ਗਿਆ, ਮੈਨੂੰ ਦੇਖਣ ਦੇ ਤੂੰ ਫਿਰ ਬੱਲਾ ਬੱਲਾ ਹੋ ਜੂ। ਲੈ ਵੀ ਝੋਟਿਆ,
ਇੱਕ ਝੂਠੀ ਸਭੀ ਲੱਗ
ਇਹਦੇ ਬੱਚੇ ਜੇ ਕਾਮਯਾਬ ਹੋ ਗਏ ਨਾ ਸਿੱਧੇ
ਐਂ ਜੇ ਕਹਿੰਦਾ ਅੱਜ ਹੈਗਾ ਪਾਣੀ ਫੁੱਲ ਹਨਾ, ਖੜਕਦਾ ਦੇਖੋ, ਸੁਣਦਾ ਤੁਹਾਨੂੰ?
ਐ ਕੋਈ ਹਾਲ
ਇੱਕ ਤਾਂ ਨਾ ਫੋਨ ਤੇ ਗਾਰਡ ਦੂਜਾ ਲਵਾ ਰੱਖਿਆ ਯਾਰ।
ਲੈ ਪੰਜ ਸੱਤ ਐਮ ਐਲ ਪਿਆ।
ਇੰਨਾ ਪਾਣੀ
ਚੱਲ ਕੋਈ ਨੀ, ਬਹਿ ਜਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇਹ ਸਾਫ਼ ਹੋਊਗਾ। ਹਾਂ, ਇਹ ਇਹ ਨਹੀਂ ਰੁਕਦਾ ਪਾਣੀ ਆਪਣਾ ਝੋਟਾ
ਸ਼ਾਖ ਹੈ ਬਈ ਬਰੀਡ ਬਣਾਉਣੀ ਹੈ।
ਮਾਰਦੇ ਕੀ ਕਹਿੰਦਾ ਹੈਗਾ ਇਹ ਚ ਸਾਫ਼ ਹੈ, ਤੈਨੂੰ ਕਿਹਾ ਤਾਂ ਸਾਫ਼ ਹੈ, ਹੈਗਾ।
ਲੋਕ ਕਹਿੰਦੇ ਮੀਰਾ ਵਾਲੇ ਸ਼ਾਖ ਹੈ ਤਿੰਨ ਚਾਰ ਐਮ ਤੇ ਆਪਾਂ ਬਣਾਉਣੇ ਕਾਰਤਿਕ ਵਾਲੇ ਸ਼ਾਖ, ਚੋਬਰ ਵਾਲੇ ਸ਼ਾਖ।
ਲੋ ਜੀ ਬਾਬਿਓ, ਤੇਰੀ ਗਲੋ ਗਲੋ ਹੋ ਰਹਾ ਹੈ।
ਇਹ ਖਿੱਚੀ ਹੈ ਬਈ ਦਸਾ ਖਤਮ ਹੈ, ਇੱਕ ਦੋ ਐਮ ਐਲ ਹੈ ਇਹਦੇ
ਹੈੱਡ ਕਬੂਤਰ ਹੈਗਾ ਇਹਦੇ। ਥੋੜਾ ਥੋੜਾ ਪਾਣੀ ਹੈ ਯਾਰ। ਕਬੂਤਰੀਆਂ ਤੇ ਮਾਰ ਮਾੜਾ ਹੱਥ, ਕਬੂਤਰ ਦਾ ਮੈਂ ਦੇਖ ਲੈ।
ਤੇ ਕੋਈ ਅੱਧਾ ਘੰਟਾ ਹੋਰ ਸਹੀ।
ਐਨੇ ਆਪਾਂ ਦੇ ਪਾਣੀ ਪੂਣੀ ਬਦਲ ਲਈ ਇਹਨੇ ਆਪਾਂ
ਫੋਕਾ ਹੀ ਫੋਕਾ ਹੀ ਹੈ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਪਾਣੀ ਨਹੀਂ ਬਦਲਣਾ ਇਸ ਅੱਜ।
ਆ ਕੀ ਮੁਲਕ ਆਪਣਾ ਮਲੱਪ ਐਡਾ ਕਾਲਾ ਮਲੱਪ
ਮਰ ਕਾਲਾ ਕਾਲਾ ਗਲਤ ਹੈ,
ਕਾਲਾ। ਇਹ ਕਬੂਤਰੀ ਹੋ ਜੇ ਨਾ ਭਰ ਜੇ, ਜੇ ਕਿਤੇ ਹੈੱਡ ਕਬੂਤਰੀ ਭਰ ਜੇ, ਥੱਲੋਂ ਥੋੜੀ ਜਿਹੀ ਕੰਡ ਆਉਂਦੀ ਹੈ।
ਜਮਾ ਹੀ ਹੋ ਰਹੀ ਹੈ ਯਾਰ। ਖਿੱਚ ਕੇ ਤਾਂ ਖਿੱਚੀ ਜਾਂਦੀ ਹੈ, ਇਹ ਨਹੀਂ ਛੱਡਦੀ ਕੁਛ। ਖਿੱਚੀ
ਕੀੜੇ ਨੇ ਖਿੱਚੀ, ਕੀੜੇ ਨਹੀਂ ਹੁਣ ਇਹਦੇ ਹੋਰ ਹੀ ਹੈ ਸੌਦਾ।
ਹੈਂ, ਡਾਕਟਰ ਨੂੰ ਦਿਖਾਣ ਵਾਲੀ
ਇਹਦੀ ਡਾਕਟਰੀ ਡਾਕਟਰ ਸਪੈਸ਼ਲ ਬੰਬੇ ਦਾ ਬੁਲਾਉਣਾ ਪਊਗਾ ਉਹਨੂੰ, ਬੰਬੇ ਦਾ ਡਾਕਟਰ ਹੀ ਦੱਸ ਸਕਦਾ ਕੁਛ, ਠੀਕ ਹੈ ਕਿ ਨਹੀਂ?
ਬੰਬੇ ਤੋਂ
ਤੇ ਮਲੱਪ ਤੁਹਾਨੂੰ ਦੇਖਦਾ ਮੈਂ, ਜੇ ਹੋਰ ਮਾਰੇ ਦਿਖਾ ਦਵੇਂ ਆ ਮਾਰੇ ਦਾ ਲੰਮਕ ਰਿਹਾ ਜਾਲ ਨਾਲ ਚੋਬਰਾ ਦਿਖਾ ਦਈਏ।
ਚੋਬਰ ਦਿਖਾਊਗਾ ਖੋਲ ਕੇ। ਆ ਦੇਖੋ ਜੀ, ਆ ਪਏ ਮਿੱਤਰੋਂ, ਉਹ ਅੱਗੇ ਹੀ ਪਏ ਨੇ ਮਿੱਤਰੋਂ, ਆ ਪਏ, ਆ ਦੇਖੋ।
ਜਾਂ ਤੇਜ਼ ਵੀ ਨਹੀਂ ਲਾਈਦਾ ਇੱਥੇ ਹੀ ਲਾਈ।
ਹਲਕੀ ਲਾਈ ਹੈ ਨਾ, ਆਪੇ ਨਾਲ ਲੱਗੀ ਹੋਈ ਸੀ। ਕਾ ਪਿਆ ਦੇ ਕਿੱਡਾ ਮਲੱਫ ਜੀ ਨਿਕਲੇ ਨੇ ਯਾਰ। ਆ ਦੇਖ ਹੁਣ ਮਾਰਿਆ ਹੋਇਆ ਦੇਖੋ ਤਾਜ਼ਾ ਤਾਜ਼ਾ। ਏਡੀ ਕੋਈ ਗੱਲ ਨਹੀਂ, ਮਲੱਫ ਤਾਂ ਨਿਕਲੇ ਨੇ। ਲੋ ਜੀ ਬਾਬਿਓ, ਨਾ ਯਾਰ ਆਪਾਂ ਤਾਂ ਪਾਗਲ ਹੀ ਆ ਨਾ ਯਾਰ ਉਸਤਾਦ। ਨਾ ਵੀ ਆ ਕੇ ਪੱਖਾ ਦੱਬਿਆ ਨਾ ਨਾ ਕੇ ਆ ਗਿਆ, ਆ ਗਿਆ।
ਲੈ ਚੋਬਰਾ ਹੁਣ ਮੈਂ ਦਿਖਾਉਂਗਾ।
ਲੋ ਦਿਖਾਓ ਉਹ ਪਾਣੀ ਪਾ ਦਾਂਗੇ।
ਲੋ ਜੀ ਬਾਬੇ, ਆ ਰਿਹਾ ਜੀ ਮਲੱਪ। ਕਿੱਥੇ ਗਿਆ? ਲੋ ਜੀ, ਆ ਰਿਹਾ,
ਇੱਕ ਝੂਠੀ ਛੱਬੀ ਲੱਗੀ ਸੀ, ਫੇਰ ਸੱਟੀਆਂ ਤਿੰਨ ਸੌ ਦੋ
ਆ ਰਿਹਾ ਤੇ ਆ ਰਹੇ, ਆ ਪਿਆ, ਆ ਗੁੱਛਾ ਪਿਆ, ਆ ਪਿਆ, ਠੀਕ ਹੈ ਕਿ ਨਹੀਂ?
ਸੋਫੀ ਕਰਦੀ
ਇੱਕ ਇਹ ਪਿਆ, ਠੀਕ ਹੈ ਕਿ ਨਹੀਂ? ਤੇ ਆ ਭਾਈ ਆ ਪਿਆ, ਆ ਪਿਆ, ਆ ਉਹ ਪਿਆ, ਇਹ ਆ ਪਈ ਛੋਟੇ ਛੋਟੇ ਆ ਪਏ, ਤੇ ਇੱਧਰ ਆ ਪਿਆ, ਆ ਪਿਆ ਬਾਬਿਓ, ਠੀਕ ਹੈ।
ਤੇ
ਤੇ ਮਲੱਪ ਤਾਂ ਕੱਢਿਆ ਜੀ, ਕੋਈ ਗੱਲ ਨਹੀਂ। ਤੇ ਓਕੇ ਰਿਪੋਰਟ ਹੈ ਇਹਦਾ, ਸਹੀ ਹੈ। ਬਸ ਥੋੜਾ ਥੋੜਾ ਪਾਣੀ ਦੇ ਬੈਠੇ ਆ। ਅੱਠ ਵੱਜ ਗਏ ਹੋਣੇ ਬਾਬਿਓ, ਤੇ ਸਾਢੇ ਅੱਠ ਪੌਣੇ ਅੱਠ ਪਾ ਦਾਂਗੇ। ਇੰਨੇ ਤੋਂ ਤੋੜਾ ਤੋੜਾ ਧੋਨੇ ਆ ਇਹਨਾਂ ਦਾ ਪਾਣੀ, ਓਕੇ ਟਰੇ ਰੈਡੀ ਕਰਦੇ ਆ। ਇੰਨੀ ਸੈਟਿੰਗ ਹੋ ਜੂਗੀ ਇਹਨਾਂ ਦੀ ਵੀ ਤੇ ਆਪਣੀ ਵੀ। ਗਲਤ ਨਾ ਲੈ ਜਿਓ ਕੀ ਕਿਵੇਂ
ਬੈਟਰੀ ਵਾਲਾ ਆਪਸ਼ਨ ਆ ਰਹਾ ਹੈ।
ਆ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਬੈਟਰੀ ਦਾ ਰਹਿਣੀ ਹੈ ਇਹ। ਜੀ ਮਿੱਤਰੋ, ਤੋੜੇ ਕੱਢ ਲਏ ਜੀ, ਭਰੀ ਜਾਂਦੇ ਆ ਸਾਫ ਸੁਫ ਕਰਕੇ, ਚੋਬਰ ਭਰੀ ਜਾਂਦਾ ਤੇ ਟਰੇ ਰੈਡੀ ਕਰਦੇ ਆ ਤੇ ਕਬੂਤਰ ਛੱਡਦੇ ਆ। ਓਕੇ ਰਿਪੋਰਟਾਂ, ਮਲੱਪ ਲੁੱਪ ਦਿਖਾ ਦੇ ਤੁਹਾਨੂੰ, ਵਧੀਆ ਰਿਜ਼ਲਟ ਹੈ ਬਾਬਿਓ।
ਸਾਫ ਨਹੀਂ ਕਿਤੇ ਖੁੱਡੇ ਹਨਾ ਯਾਰ,
ਤੇ ਮੱਖਣ ਦਿਖਾ ਦਈਏ ਹੈਂ। ਖੁੱਡੇ ਜੋੜੀਆਂ ਲਾਉਣ ਤੋਂ ਪਹਿਲਾਂ ਕਰਾਂਗੇ, ਜੋੜੀਆਂ ਹਫ਼ਤੇ ਕੁ ਬਾਅਦ ਲਾ ਦਾਂਗੇ ਯਾਰ, ਪੰਜ ਸੱਤ ਦਿਨਾਂ ਬਾਅਦ।
ਰਿਹਾ ਨਹੀਂ ਆਂਦਾ ਸਾਡਾ ਤਾਂ ਕਹਦੇ
ਰਿਹਾ ਨਹੀਂ ਜਾਂਦਾ ਜਿਹੜਾ ਛੇਤੀ,
ਫਿਰ ਐਵੇਂ ਸੈਟਿੰਗ ਵੀ ਹੋਊਗੀ ਜੋੜਿਆਂ ਦੀ। ਇੱਕ ਹੀ ਫੋਕੇ ਆਂਡੇ ਚੱਕਾਂਗੇ ਇੱਕ ਵਾਰ,
ਦੇਖ ਲਾਂਗੇ ਯਾਰ ਹਿਸਾਬ ਨਾਲ ਚੱਕਾਂਗੇ ਹੈਂ।
ਚੱਕ ਲਾਂਗੇ,
ਚੱਲ ਦੇਖ ਲਾਂਗੇ, ਉਹਦਾ ਮੌਕੇ ਦੀ ਗੱਲ ਹੈ, ਠੀਕ ਹੈ ਕਿ ਨਹੀਂ?
ਜ਼ਰੂਰੀ ਹੈ।
ਤੇ ਅਮਨ ਆ ਰਿਹਾ ਹੁਣ, ਗਾਣੇ ਲਾਈ ਜਾਂਦਾ ਆਵਾਜ਼।
ਜੋੜੇ ਦੇ ਹਿਸਾਬ ਨਾਲ ਜੇ ਛੇਤੀ ਧਰਤੇ ਜੋੜੇ ਨੇ ਯਾਰ, ਫੇਰ ਚੱਕ ਦਾਂਗੇ।
ਚਲੋ ਦੇਖ ਲਾਂਗੇ ਬਾਬਿਓ, ਠੀਕ ਹੈ ਕਿ ਨਹੀਂ? ਤੇ ਬਾਕੀ ਟ੍ਰੇਨ ਟਰੂਆਂ ਧਰਦੇ ਆ, ਕਰਦੇ ਆ ਓਕੇ ਰਿਪੋਰਟਾਂ। ਜੀ ਮਿੱਤਰੋ, ਜਾਲ ਚ ਪਾਲੇ ਤੇ ਬਾਕੀ ਕਬੂਤਰ ਰਹਿ ਗਏ, ਇੱਕ ਦੋ ਰਹਿ ਗਏ ਮੇਰੇ ਹਿਸਾਬ ਨਾਲ ਉੱਤੇ, ਤੇ ਬਾਕੀ ਚਾਰ ਪੰਜ ਕਬੂਤਰੀਆਂ ਥੱਲੇ ਰਹਿ ਗਈਆਂ, ਬਾਕੀ ਛੱਡ ਤੇ। ਤੇ ਇੱਕ ਮਿੰਟ ਛੱਡ ਲਈਏ, ਫਿਰ ਦਿਖਾਉਂਦੇ ਆ ਬਾਬਿਓ, ਐਵੇਂ ਇੱਕ ਅੱਧਾ ਰਾਤ ਨੂੰ ਬਾਹਰ ਨਿਕਲ ਗਿਆ ਔਖਾ ਹੋ ਜਾਊਗਾ।
ਹਾਂ
ਜੀ ਮੇਰੇ ਵੀਰੋਂ, ਆ ਰਹੇ ਜੀ ਮਲੱਪ। ਲੋ ਜੀ, ਕਰਾ ਤੇ ਦਰਸ਼ਨ। ਜਾਲ ਚੱਕਿਆ ਸੀ, ਮੈਂ ਕਿਹਾ ਚੱਲ ਦਰਸ਼ਨ ਕਰਾ ਦਈਏ। ਛੋਟੇ ਛੋਟੇ ਨੇ, ਆ ਦੇਖੋ, ਖੜ ਜਾ ਖੜ ਜਾ ਖੜ ਜਾ, ਆ ਰਹੇ, ਆ ਦੇਖੋ, ਆ ਦੇਖੋ,
ਉਹ ਪਈ ਦੇਖ, ਕੁਛ ਪਹਿਲਾਂ ਲਾਈ ਹੋਈ ਸੀ ਦਵਾਈ ਤਾਂ ਨਹੀਂ ਆਨੇ ਯਾਰ,
ਛੋਟੇ ਛੋਟੇ ਨੇ।
ਸੁੱਕ ਗਏ ਬਾਕੀ,
ਆ ਦੇਖੋ, ਆ ਬਿੱਠ ਚ ਆ ਰਿਹਾ।
ਗਰਮੀ ਥੋੜੀ ਆ, ਸੁੱਕ ਗਏ।
ਤੇ ਪੈਰ ਨਾਲ ਮਿੱਦ ਮੁੱਦ ਤੇ, ਹਾਂ ਛੋਟੇ ਛੋਟੇ ਪੈਰਾਂ ਨਾਲ ਮਿੱਦ ਤੇ ਤੇ ਵਧੀਆ ਰਿਜ਼ਲਟ ਹੈ ਈਜੀ ਪੈਟ ਦਾ ਵੀ, ਡਾਕਟਰ ਵਾਸਤੇ ਪੈਪਰਾ ਜੀ ਨੇ ਤਿੰਨੋਂ ਚ ਬਾਈ ਗੁੱਡ ਹੈ।
ਆ ਪਈ ਦੇਖ ਛੋਟੇ ਛੋਟੇ।
ਬਾਕੀ ਬਾਹਰੋਂ ਮਿਲਦੀ ਹੈ ਗੋਲੀ ਸਪੈਸ਼ਲ ਕਬੂਤਰਾਂ ਵਾਸਤੇ, ਉਹ ਆਪਣੇ ਪਹੁੰਚਦੇ ਪਹੁੰਚ ਹਜੇ ਹੈ ਨਹੀਂ, ਜਦੋਂ ਹੋਗੀ ਉਦੋਂ ਆਪਾਂ ਲਾਇਆ ਕਰਾਂਗੇ, ਠੀਕ ਹੈ ਕਿ ਨਹੀਂ? ਬਾਕੀ ਆਪਣੇ ਵਰਗੇ, ਮੇਰੇ ਵਰਗੇ ਵੀਰ ਵਾਸਤੇ ਆ ਸਹੀ ਹੈ ਗੋਲੀ, ਡਾਕਟਰ ਪਲੱਸ ਸਹੀ ਹੈ, ਘੈਂਟ ਹੈ।
ਇੱਧਰ ਆ ਓਏ, ਆਏ ਏਡਾ ਏਡਾ ਗਿਆ
ਤੇ ਹਾਂ ਦਿਖਾਇਆ ਸੀ ਮੈਂ। ਅੱਛਾ ਆ ਪਿਆ। ਲੋ ਜੀ, ਚੋਬਰ ਨੇ ਸਪੈਸ਼ਲ ਬਣਾਇਆ।
ਕਿੱਡੇ ਕਿੱਡੇ ਪਏ ਆਓ ਪਏ ਆ ਪਏ, ਉਹ ਪਿਆ ਇੱਕ ਉਹ ਉਹਦੇ ਖਾਂ ਉਹ ਪਏ ਦੇ ਇਕੱਠੇ ਉਹ ਪਏ।
ਲੋ ਜੀ, ਆਹਾ, ਆ ਦੇਖੀ ਕਿੰਨੇ ਨੇ, ਆ ਦੇਖ,
ਇਹ ਨਵੇਂ ਨਵੇਂ ਕਬੂਤਰਾਂ ਦੇ ਨੇ ਬਈ, ਜਿਹੜੇ ਨਵੇਂ ਆਏ ਨੇ ਹਨਾ।
ਆ ਭਾਈ, ਆ ਦੇਖੋ
ਉਹ ਤੇਰੇ ਹੱਥ ਤੋਂ ਅੱਗੇ ਪਏ ਆ ਪਏ ਵਿੱਚ ਵੀ ਇੱਕ ਕੱਲਾ ਆ।
ਕਿੱਥੇ। ਹਾਂ, ਇਹਦਾ ਆ ਦੇਖੋ, ਆ ਪਏ, ਆ ਪਏ।
ਰਿਜ਼ਲਟ ਵਧੀਆ ਯਾਰ।
ਹਾਂ, ਬਹੁਤ ਨਾਲੇ ਸਸਤੀ ਗੋਲੀ ਹੈ, ਠੀਕ ਹੈ ਕਿ ਨਹੀਂ? ਗਰੀਬ ਬੰਦਾ ਲਾ ਲਊਗਾ ਆਪਣੇ ਵਰਗਾ, ਹੈ ਕਿ ਨਹੀਂ ਚੋਬਰਾ?
ਹੋਰ।
ਤੇ ਤਾਂ ਕਰਕੇ ਕਹਿੰਦੇ ਅਸੀਂ ਤਾਂ। ਤੇ ਡਾਕਟਰ ਪਲੱਸ ਲਾ ਲਓ ਯਾਰ, ਦੋ ਸੌ ਦੀ ਗੋਲੀ, ਡੇਢ ਸੌ ਦੀ ਗੋਲੀ ਹੈ। ਇਹ ਲਾ ਲਓ ਵੀਹ ਤੀਹ ਰੁਪਏ ਦੀ ਮਿਲ ਜਾਂਦੀ ਹੈ, ਤੀਹ ਪੈਂਤੀ ਦੀ, ਇੰਨੀ ਦੀ ਲਾ ਲਓ, ਪੈਂਤੀ ਦੀ ਦਈ ਹੈ, ਉਹ ਵੀਹ ਦੀ ਮਿਲਦੀ ਹੈ। ਤੇ ਪਰਚੀ ਕੱਟ ਲਈ, ਹੋਰ ਦੁਕਾਨ ਤੇ ਜਾਣਾ ਪਿਆ, ਉਹ ਦੁਕਾਨ ਬੰਦ ਸੀ, ਅੱਜ ਐਤਵਾਰ ਸੀ, ਤੇ ਤਾਂ ਕਰਕੇ ਚੱਕਰ ਪੈ ਗਿਆ। ਤੇ ਬਾਕੀ ਪੈਪਰਾ ਜੀ ਨੂੰ ਵੀ ਇੰਨੇ ਦੀ ਮਿਲ ਜਾਂਦੀ ਹੈ, ਪੰਤਾਲੀ ਪੰਜਾਹ ਸ਼ੀਸ਼ੀ ਹੁੰਦੀ ਆ, ਉਹ ਲਿਕਵਿਡ ਹੁੰਦਾ। ਬਾਕੀ ਓਕੇ ਰਿਪੋਰਟਾਂ, ਦਾਣੇ ਟਰਿਆ ਕਰ ਲਿਆ ਰੈੜੀਆਂ ਵਾਲਾ ਖੁੱਡਾ ਖੋਲ ਪਹਿਲਾਂ। ਏਸੀ ਚਲਾਤਾ ਜੀ, ਕਿਨੇ ਚਲਾਇਆ? ਆਪਣਾ ਤਾਂ ਏਸੀ 'ਚ ਕੋਈ ਕੰਮ ਹੀ ਨਹੀਂ, ਏਸੀ ਵਾਲਾ ਕੰਮ ਬਾਹਰ ਨਾ ਜਾਵੇ। ਆਏ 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 ਪੁੱਤੋ ਆਇਓ। ਆਏ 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 ਕੁ ਆ ਹੀ ਗਿਆ। ਆਇਓ ਪੁੱਤੋ ਆਇਓ। ਲੋ ਜੀ, ਭੁੱਖੇ ਨੇ ਵਿਚਾਰੇ ਕੱਲ ਦੇ, ਕੱਲ ਦੋ ਵਜੇ ਦਾਣੇ ਧਰੇ ਸੀ ਬਾਬਿਓ, ਵੀ ਖਾਲੀ ਪੇਟ ਹੋਣ ਕੱਲ ਨੂੰ, ਤਾਂ ਕਰਕੇ। ਤੇ ਉਦੋਂ ਚੁਗੇ ਨਹੀਂ ਸੀ ਇੰਨੇ ਦਾਣੇ, ਜਿਹੜਾ ਟਾਈਮ ਹੈ ਬਾਬੇ ਆਦਤ ਪੈ ਜਾਂਦੀ ਹੈ ਤਾਂ ਕਰਕੇ। ਤੇ ਹੁਣ ਦੇਖਿਓ ਰੱਜ ਮਾਮਾ ਖਾਂਦੇ ਤੇ ਤੋੜੇ ਤੋੜੇ ਧੋਤੇ, ਮੱਖਣ ਨੂੰ ਵੀ ਦਿਖਾਤਾ ਇੱਕ ਵਾਰੀ। ਤੇ ਬਸ ਤੋੜੇ ਵੀ ਧਰਦੇ ਆ।